ਕਮਿਸ਼ਨਰ Swapan Sharma ਵੱਲੋਂ ਮਹਿਲਾਵਾਂ ਦੀ ਸੁਰੱਖਿਆ ਨੂੰ ਵੇਖਦਿਆਂ ਹੋਇਆ ਇੱਕ ਸਪੈਸ਼ਲ ਮੁਹਿੰਮ ਜਿਹੜੀ ਉਹ ਚਲਾਈ ਗਈ ਹੈ। ਅੱਜ ਜਲੰਧਰ ਦੇ ਵਿੱਚ 88 ਜਗ੍ਹਾ ਤੇ ਜਿਹੜੇ ਸਕੂਲ ਕਾਲਜਸ ਹੈਗੇ ਆ, ਉਹਨਾਂ ਦੇ ਬਾਹਰ ਨਾਕਾਬੰਦੀ ਕੀਤੀ ਗਈ ਆ। ਤਸਵੀਰ ਇੱਕ ਵਾਰੀ ਦਿਖਾ ਦਿੰਦੇ ਆ ਕਿ ਜਿਹੜੇ ਲੋਕ, ਜਿਹੜੇ ਮਨ ਚਲੇ ਜਿਹੜੇ ਲੋਕ ਹੈਗੇ ਨੇ, ਮੁੰਡੇ, ਉਹ ਸਕੂਲਾਂ ਕਾਲਜਾਂ ਦੇ ਬਾਹਰ ਜਿਹੜੇ ਗੇੜੇ ਲਗਾਉਂਦੇ ਨੇ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ, ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਕਰਦਿਆਂ ਹੋਇਆ ਸਪੈਸ਼ਲ ਨਾਕੇਬੰਦੀ ਕੀਤੀ ਗਈ ਆ। ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਉਹਨਾਂ ਦੇ ਚਲਾਨ ਵੀ ਜਿਹੜੇ ਕੱਟੇ ਜਾ ਰਹੇ ਨੇ। ਤੇ ਦੂਸਰੇ ਪਾਸੇ 88 ਨਾਕੇਬੰਦੀ ਕੀਤੀ ਗਈ ਹੈ। 88 ਜਿਹੜੇ ਹੈਗੇ ਨੇ ਸਕੂਲ ਕਾਲਜ, ਉਹਨਾਂ ਦੇ ਬਾਹਰ ਨਾਕੇਬੰਦੀ ਕੀਤੀ ਗਈ ਹੈ। ਜੇ ਮੈਂ ਮੋਟਾ ਮੋਟਾ ਦੱਸਾਂ ਤਾਂ Dayanand Model School opposite DAV College, ਉੱਥੇ ਨਾਕਾਬੰਦੀ ਹੈ। ਸੈਂਟ ਥੋਮਸ ਸਕੂਲ ਸੂਰਾਨਸੀ, ਉੱਥੇ ਨਾਕਾਬੰਦੀ ਹੈ। ਸਵਾਮੀ ਮੋਹਨਦਾਸ ਸਿਟੀ ਪਬਲਿਕ ਸਕੂਲ ਮਕਸੂਦਾਂ, ਡਿਪਸ ਸਕੂਲ ਜਲੰਧਰ, MGN public school Krishna Nagar, Shiv Jyoti public school Saidas, Shiv Devi girls high school, ਇਹ ਸਾਰੇ ਜਿਹੜੇ ਤਕਰੀਬਨ ਜਿਹੜੇ ਵੱਡੇ ਵੱਡੇ ਸਕੂਲ ਹੈਗੇ ਨੇ, ਜਿੱਥੇ ਜ਼ਿਆਦਾਤਰ ਕੁੜੀਆਂ ਜਿਹੜੀਆਂ ਸਟੱਡੀ ਕਰਨ ਵਾਸਤੇ ਪਹੁੰਚਦੀਆਂ ਨੇ, ਉਸ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ। ਮੈਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਕਿ ਉਹਨਾਂ ਕੁੜੀਆਂ ਦਾ ਕੀ ਕਹਿਣਾ ਹੈ ਜਿਨ੍ਹਾਂ ਵਾਸਤੇ ਇਹ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ। ਫਿਲਹਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਜਿਹੜੇ ਲੋਕ ਗੇੜੀਆਂ ਲਗਾਉਂਦੇ ਨੇ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ, ਉਹਨਾਂ ਦੇ ਚਲਾਨ ਜਿਹੜੇ ਹੈਗੇ ਨੇ ਉਹ ਕੱਟੇ ਜਾ ਰਹੇ ਨੇ। ਤੇ ਮੈਂ ਕੋਸ਼ਿਸ਼ ਕਰਾਂਗਾ ਕੁਝ ਲੜਕੀਆਂ ਜਿਹੜੀਆਂ ਇਸ ਐਸਡੀ ਕਾਲਜ ਦੇ ਸਟੱਡੀ ਕਰਨ ਆਉਂਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ। ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੰਨਤ ਸਹੋਤਾ।
ਕਿਵੇਂ ਲੱਗਦਾ ਜਿਹੜੀ ਮੁਹਿੰਮ ਚਲਾਈ ਗਈ ਹੈ ਪੁਲਿਸ ਕਮਿਸ਼ਨਰ Swapan Sharma ਵੱਲੋਂ ਮਹਿਲਾਵਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ?
ਵਧੀਆ ਕੰਮ ਹੈ, ਸਰਕਾਰ ਨੂੰ ਕਰਨਾ ਚਾਹੀਦਾ। ਪਹਿਲਾਂ ਹੀ ਹੋਣਾ ਚਾਹੀਦਾ ਸੀ, ਜਿਹੜਾ ਇਹਨਾਂ ਨੇ ਹੁਣ ਸ਼ੁਰੂ ਕੀਤਾ, ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ ਸ਼ੁਰੂ। ਕਿਉਂਕਿ ਜਦੋਂ ਕਾਲਜ ਟਾਈਮ ਤੇ ਛੁੱਟੀ ਹੁੰਦੀ ਨਾ, ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦਾ ਆ ਤੇ ਰਸ਼ ਬਹੁਤ ਪੈ ਜਾਂਦਾ, ਭੀੜ ਹੋ ਜਾਂਦੀ ਆ।
ਹੋਰ ਵੀ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ?
ਹਾਂਜੀ, ਕਈ ਵਾਰ ਹੁੰਦਾ, ਮੁੰਡੇ ਮੀਨਿੰਗ ਗੇੜੀਆਂ ਮਾਰਦੇ ਹੁੰਦੇ, ਉਹ ਥੋੜਾ ਜਿਹਾ ਬੜਾ ਅਜੀਬ ਜਿਹਾ ਲੱਗਦਾ।
ਲੱਗਦਾ ਕੰਟਰੋਲ 'ਚ ਹੋ ਰਿਹਾ ਹੁਣ?
ਹਾਂਜੀ, ਕੰਟਰੋਲ ਦਾ ਹੋਣਾ ਚਾਹੀਦਾ।
ਹੋਰ ਕੋਈ ਆਪਣਾ ਵਿਚਾਰ ਦੇਣਾ ਚਾਹੋ ਪੁਲਿਸ ਕਮਿਸ਼ਨਰ ਨੂੰ ਕਿ ਇਸ ਤਰੀਕੇ ਦੇ ਨਾਲ ਹੋਰ ਕਰੜੇ ਇੰਤਜ਼ਾਮਾਤ ਕੀਤੇ ਜਾਣ, ਜਿਹਦੇ ਕਰਕੇ ਮਹਿਲਾਵਾਂ ਦੀ ਸੁਰੱਖਿਆ ਨੂੰ ਵਧੀਆ ਸੁਚਾਰੂ ਕੀਤਾ ਜਾਵੇ?
ਸਰਕਾਰ ਬਾਕੀ ਆਪਾਂ ਤਾਂ ਕਹਿ ਸਕਦੇ ਹਾਂ, ਬਾਕੀ ਉਹਨਾਂ ਨੇ ਕਰਨਾ।
ਤਾਂ ਬਿਲਕੁਲ ਇਸ ਵੇਲੇ ਲੋਕ ਜਿਹੜੇ ਹੈਗੇ ਨੇ, ਜਿਹੜੀਆਂ ਮਹਿਲਾਵਾਂ, ਜਿਹੜੀਆਂ ਕੁੜੀਆਂ ਜਿਹੜੀਆਂ ਕਾਲਜ ਵਿੱਚ ਪੜ੍ਹਨ ਆਉਂਦੀਆਂ ਨੇ, ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਸੀਂ ਕਿਵੇਂ ਦੇਖਦੇ ਹੋ ਪੁਲਿਸ ਕਮਿਸ਼ਨਰ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਨਾਕਾਬੰਦੀ ਕੀਤੀ ਗਈ ਹੈ? ਕਿਉਂਕਿ ਕਾਫੀ ਔਂਕੜਾਂ ਤੁਹਾਨੂੰ ਆਉਂਦੀਆਂ ਸੀ ਜਦੋਂ ਕਾਲਜ ਆਉਂਦੇ ਹੋ ਜਾਂ ਕਾਲਜ ਤੋਂ ਛੁੱਟੀ ਹੁੰਦੀ ਉਸ ਵੇਲੇ।
ਬਹੁਤ ਵਧੀਆ ਕੀਤਾ ਅੰਕਲ ਇਹ ਲਗਾ ਕੇ ਨਾਕਾ।
ਹੁਣ ਥੋੜਾ ਹਾਂਜੀ।
ਸੈਟੀਸਫਾਈਡ ਹੋ? ਕੁਝ ਹੋਰ ਆਪਣੇ ਵੱਲੋਂ ਕੋਈ ਸੁਝਾਅ ਦੇਣਾ ਚਾਹੋ ਵੀ ਥੋੜਾ ਹੋਰ ਕਰੜਾ ਕੀਤਾ ਜਾਵੇ ਜਾਂ ਕੋਈ ਸਪੈਸ਼ਲ ਸੁਝਾਅ ਹੋਵੇ ਤੁਹਾਡੇ ਵੱਲੋਂ?
ਨਹੀਂ ਸਰ, ਕੁਛ ਨਹੀਂ।
ਠੀਕ ਹੈ ਤੁਹਾਡੇ ਵੱਲੋਂ ਜੋ ਵੀ ਉਹਨਾਂ ਨੇ ਕਦਮ ਚੱਕੇ ਨੇ?
ਹਾਂਜੀ, ਬਹੁਤ ਹਾਂਜੀ ਵਧੀਆ ਕਰਦੇ ਪਏ ਆ।
ਤਾਂ ਬਿਲਕੁਲ ਅੱਛਾ ਸ਼ਲਾਘਾਯੋਗ ਕਦਮ ਹੈ ਜਿਹੜਾ ਕਿ ਮਹਿਲਾਵਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਜਿਹੜਾ ਕਦਮ ਚੱਕਿਆ ਗਿਆ ਸ਼ਲਾਘਾਯੋਗ ਹੈ। ਇਹ ਕੁਝ ਦੇਰ ਪਹਿਲਾਂ ਜੇ ਚੱਕਿਆ ਜਾਂਦਾ ਹੋਰ ਵਧੀਆ ਹੋ ਸਕਦਾ ਸੀ, ਪਰ ਇਸ ਵੇਲੇ ਚਲਾਨ ਜਿਹੜੇ ਹੈਗੇ ਨੇ ਉਹ ਕੱਟੇ ਜਾ ਰਹੇ ਨੇ। ਜਿਹੜੇ ਲੋਕ ਵਿਦਆਊਟ ਪੇਪਰ ਹੈਗੇ ਨੇ ਜਾਂ ਕਿਸੇ ਤਰ੍ਹਾਂ ਦੇ ਵੀ ਕਾਗਜ਼ਾਤ ਵਿੱਚ ਕਮੀ ਜਿਹੜੀ ਪੁਲਿਸ ਨੂੰ ਨਜ਼ਰ ਆਉਂਦੀ ਹੈ, ਉਹਨੂੰ ਵੇਖਦਿਆਂ ਹੋਇਆਂ ਚਲਾਨ ਕੱਟੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਜਿੱਦਾਂ ਅਸੀਂ ਇਸ ਵੇਲੇ ਐਸਡੀ ਕਾਲਜ ਵੂਮਨਸ ਦੇ ਬਾਹਰ ਖੜੇ ਹੈਗੇ ਆ, ਇਸੇ ਤਰ੍ਹਾਂ ਹੀ 88 ਪੁਆਇੰਟ ਰੱਖੇ ਗਏ ਨੇ ਜਲੰਧਰ ਦੇ ਵਿੱਚ, ਜਿੱਥੇ ਕਿ ਪੁਲਿਸ ਮੁਲਾਜ਼ਮ ਮੌਜੂਦ ਨੇ ਔਰ ਜਿਸ ਤਰੀਕੇ ਨਾਲ ਹੁੱਲੜਬਾਜ਼ਾਂ ਵੱਲੋਂ ਹੂਟਿੰਗ ਕੀਤੀ ਜਾਂਦੀ ਆ ਜਾਂ ਟ੍ਰਿਪਲ ਰਾਈਡਿੰਗ ਕੀਤੀ ਜਾਂਦੀ ਜਾਂ ਹੋਰ ਕਿਸੇ ਤਰ੍ਹਾਂ ਦਾ ਕੀ ਵੀ ਵਾਇਲੇਸ਼ਨ ਕੀਤੀ ਜਾਂਦੀ ਹੈ, ਉਸ ਨੂੰ ਠੱਲ ਪਾਉਂਦਿਆਂ ਹੋਇਆਂ ਇਹ ਜਿਹੜੀ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਲੋਕ ਜਿਹੜੇ ਹੈਗੇ ਨੇ ਵਾਇਲੇਸ਼ਨ ਕਰਦੇ ਨੇ ਜਾਂ ਟ੍ਰੈਫਿਕ ਨਿਯਮਾਂ ਨੂੰ ਛਿੱਕੇ ਟੰਗਦੇ ਨੇ, ਉਹਨਾਂ ਦੇ ਜਿਹੜੇ ਚਲਾਨ ਹੈਗੇ ਨੇ ਉਹ ਇਸ ਵੇਲੇ ਕੱਟੇ ਜਾ ਰਹੇ ਨੇ। ਤਸਵੀਰਾਂ 'ਚ ਤੁਸੀਂ ਇਸ ਵੇਲੇ ਦੇਖ ਰਹੇ ਹੋ ਜਿਸ ਤਰੀਕੇ ਦੇ ਨਾਲ ਲੋਕ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ ਕਿ ਪੁਲਿਸ ਵੱਲੋਂ ਜਿਹੜੇ ਪੁਲਿਸ ਕਮਿਸ਼ਨਰ ਵੱਲੋਂ ਜਿਹੜੇ ਦੱਸਿਆ ਗਿਆ। ਮੇਰੇ ਨਾਲ ਕਰਤਾਰ ਸਿੰਘ ਜੀ ਹੈਗੇ ਨੇ। ਕਰਤਾਰ ਜੀ, ਕਿਵੇਂ ਦੇਖਦੇ ਹੋ? ਕਿਉਂਕਿ ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਜੇ ਕੁਝ ਦੇਰ ਪਹਿਲਾਂ ਇਹ ਕਦਮ ਚੱਕੇ ਜਾਂਦੇ ਤਾਂ ਜ਼ਿਆਦਾ ਵਧੀਆ ਹੁੰਦਾ, ਪਰ ਹੁਣ ਫਿਰ ਵੀ ਸ਼ਲਾਘਾਯੋਗ ਕਦਮ ਹੈ ਪੁਲਿਸ ਕਮਿਸ਼ਨਰ ਵੱਲੋਂ।
ਕੰਮ ਤਾਂ ਪਹਿਲੇ ਵੀ ਕਰਦੇ ਸੀ, ਪਰ ਕੰਮ ਪਹਿਲੇ ਇੰਨੇ ਉੱਚੇ ਪੱਧਰ ਤੇ ਨਹੀਂ ਸੀਗਾ। ਪਹਿਲੇ ਕੰਮ ਤਾਂ ਪਹਿਲੇ ਵੀ ਕਰਦੇ ਰਹੇ ਹਾਂ, ਪਰ ਇੰਨੇ ਉੱਚੇ ਪੱਧਰ ਤੇ ਨਹੀਂ ਸੀਗਾ ਜਿੰਨੇ ਉੱਚੇ ਪੱਧਰ ਤੇ ਮਾਨਯੋਗ ਸੀਪੀ ਸਾਹਿਬ ਕਰਵਾਉਣ ਰਹੇ ਇਸ ਟਾਈਮ।
ਕਿਸ ਤਰੀਕੇ ਨਾਲ ਲੱਗਦੇ ਆ ਲੋਕ ਟ੍ਰਿਪਲਿੰਗ ਰਾਈਡਿੰਗ ਕਰਦੇ, ਵਾਇਓਲੇਸ਼ਨ ਕਰਦੇ ਹੈਗੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਸ ਨੂੰ ਜਲਦ ਤੋਂ ਜਲਦ ਕਿੰਨੇ ਕੁ ਦਿਨਾਂ ਦੇ ਵਿੱਚ ਠੱਲ ਪੈ ਜਾਏਗੀ?
ਚਲੋ ਆਪਾਂ ਤਾਂ ਲੱਗੇ ਹੀ ਆ ਹੁਣ, ਆਪਾਂ ਤਾਂ ਕੰਮ ਕਰਨ ਰਹੇ ਆ ਬਸ ਉੱਚੇ ਪੱਧਰ ਤੇ।
ਹਾਂ, ਹਾਂਜੀ ਹਾਂਜੀ। ਹੋਰ ਕੋਈ ਸੁਝਾਅ ਕਮਿਸ਼ਨਰ ਸਾਹਿਬ ਵੱਲੋਂ ਦਿੱਤਾ ਗਿਆ ਹੋਵੇ ਇਸ ਨਾਕੇਬੰਦੀ ਨੂੰ ਲੈ ਕੇ?
ਉਹੀ ਹੈ, ਸਿੰਸੈਸਿਟੀ ਨਾਲ ਕੰਮ ਕਰਨਾ, ਉਹ ਆਪਣੇ ਜ਼ਿਆਦਾ ਉਹ ਨਹੀਂ ਕਰਨਾ, ਤੈਸ਼ਬਾਜ਼ੀ ਨਹੀਂ ਕਰਨੀ। ਕੋਈ ਜਿਹੜਾ ਆਮ ਬੰਦਾ, ਆਮ ਪਬਲਿਕ ਦਾ ਬੰਦਾ, ਉਹ ਤੰਗ ਨਾ, ਹਾਂ, ਸਮਝਾਉਣ ਦੀ ਵੀ, ਆਮ ਆਮ ਪਬਲਿਕ ਦਾ ਬੰਦਾ ਤੰਗ ਨਾ ਹੋਵੇ।
ਸਮਝਾਉਣ ਦੀ ਵੀ ਗੱਲ ਕੀਤੀ ਗਈ ਵਿੱਚ, ਸਮਝਾਇਆ ਵੀ ਜਾ ਸਕਦਾ ਵਾ। ਹਾਂ,
ਉਹ ਜਿਹੜਾ ਕੋਈ ਸੁਚਾਰੂ ਰੂਪ ਨਾਲ ਆਪਣਾ ਕੰਮ ਕਾਰ ਕਰ ਰਿਹਾ, ਉਹ ਕਰੀ ਜਾਏ।
ਜਿਹੜੇ ਵਾਇਓਲੇਸ਼ਨ ਕਰਦੇ ਉਹਨਾਂ ਨੂੰ।
ਹਾਂ, ਉਹਨਾਂ ਨੂੰ ਖਾਸ ਕਰਕੇ ਬਸ।
ਤਾਂ ਬਿਲਕੁਲ ਜਿਹੜੇ ਇੰਸਪੈਕਟਰ ਹੈਗੇ ਨੇ ਟ੍ਰੈਫਿਕ ਦੇ, ਉਹਨਾਂ ਨੇ ਕਿਹਾ ਕਿ ਜਿਹੜੇ ਵਾਇਓਲੇਸ਼ਨ ਕਰਦੇ ਹੈਗੇ ਨੇ ਉਹਨਾਂ ਦੇ ਵਾਸਤੇ ਸਖਤੀ ਨਾਲ ਨਿਪਟਣ ਦੀ ਗੱਲ ਕਹੀ ਗਈ ਹੈ ਪੁਲਿਸ ਕਮਿਸ਼ਨਰ ਵੱਲੋਂ। ਤੇ ਦੂਸਰੀ ਗੱਲ ਕਿ ਇਹ ਲਗਾਤਾਰ ਜਿਹੜੀ ਮੁਹਿੰਮ ਜਿਹੜੀ ਹੈਗੀ ਲਗਾਤਾਰ ਇਸੇ ਤਰੀਕੇ ਨਾਲ ਚੱਲਦੀ ਰਹੇਗੀ ਔਰ ਜੇ ਕੋਈ ਵੀ ਇਸ ਮੁਹਿੰਮ ਦੇ ਵਿੱਚ ਕੋਈ ਅੜਚਨ ਪਾਉਂਦਾ ਹੈ ਜਾਂ ਕੋਈ ਵਿਘਨ ਪਾਉਂਦਾ ਹੈ, ਉਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਸਪੈਸ਼ਲ ਜਿਹੜੇ ਹੁਕਮ ਜਿਹੜੇ ਹੈਗੇ ਨੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਦਿੱਤੇ ਗਏ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।